ਸੰਦੀਪ ਚੱਲੀਏ ਰੈਡੀ ਹੋਣ ਵਾਸਤੇ। ਸਵੇਰੇ ਸਵੇਰੇ ਟਾਈਮ ਹੋ ਗਿਆ ਸਾਢੇ ਸੱਤ ਦਾ ਤੇ ਇਹਨੇ ਸੱਤ ਵਜੇ ਦਾ ਟਾਈਮ ਦਿੱਤਾ ਵਾ ਕੁੜੀ ਨੂੰ, ਜਿਹਦੇ ਕੋਲ ਰੈਡੀ ਹੋਣਾ, ਤੇ ਹੁਣ ਟਾਈਮ ਜ਼ਿਆਦਾ ਹੋ ਗਿਆ ਆ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਸੰਦੀਪ ਨੂੰ ਮੈਂ ਛੱਡ ਆਇਆ ਵਾ ਤੇ ਹੁਣ ਇਹ ਅੱਜ ਸੁੱਤੀ ਆ, ਇਹਨੂੰ ਮੈਂ ਤਿਆਰ ਕਰਦਾ ਠਹਿਰ ਕੇ ਜੀ ਅੱਧੇ ਘੰਟੇ ਤੱਕ। ਚੱਲ ਬੰਦ ਕਿੱਦਾਂ ਹੋਣੇ ਬਟਨ ਜੇ, ਮੈਨੂੰ ਸਮਝ ਨਹੀਂ ਆਉਂਦੀ ਵੇ। ਇਹ ਓਪਨ ਹੀ ਲੱਗਦਾ ਕੰਮ। ਉਹ ਥੱਲੇ ਉਹਦੀ ਟੀ-ਸ਼ਰਟ ਜੀ ਪਾਉਣੀ ਸੀ। ਇੱਕ ਮਿੰਟ, ਕੰਮ ਗਲਤ ਕਰਤਾ ਹਰਗੁਣ, ਕੰਮ ਗਲਤ ਹੋ ਰਿਹਾ, ਕੰਮ ਗਲਤ ਹੋ ਰਿਹਾ। ਹਾਏ, ਆ ਆ ਵੇਖਿਆ, ਮੈਂ ਅੱਗੇ ਆਖਣ ਡਿਆ ਕੋਈ ਆ ਵੇਖਿਆ, ਆ ਪਾਉਣੀ ਥੱਲੇ ਉਹਦੀ ਪਾਈ ਨਹੀਂ ਆ ਤੇ। ਹਾਏ, ਦਾਦੀ ਨੂੰ ਪੁੱਛਿਆ ਮੈਂ ਸੋਹਣਾ ਲੱਗਦਾ ਹੈ?
ਇਹ ਅਭੀ ਪਾਪਾ।
ਆਹੋ, ਇਹ ਪਾਉਣ ਲੱਗਾ ਹੁਣ। ਪਹਿਲਾਂ ਦਾਦੀ ਨੂੰ ਪੁੱਛ, ਦਾਦੀ ਮੇਰੇ ਬੂਟੂ ਸੋਹਣੇ ਆ? ਹੈ ਦਾਦੀ, ਦਾਦੀ ਨੂੰ ਪੁੱਛ ਮੇਰੇ ਬੂਟੂ ਸੋਹਣੇ ਆ? ਹਾਏ ਮਾਂ, ਕਹਿ ਦਾਦੀ।
ਸੋਹਣੇ।
ਸੋਹਣੇ ਕੰਮ ਬੂਟੂ ਜਗਦੇ ਹੀ।
ਆਈ ਲੱਤਾਂ ਦੱਦੀਆਂ।
ਆਹ ਲਾਈਟਾਂ ਜਗਦੀਆਂ ਹੀ।
ਸੁਈ ਨਾ ਤੇ ਆਇਆ।
ਹਾਂ।
ਸੁਈ ਨਾ ਤੇ ਆਵੀ।
ਹਾਂ, ਸੋਹਣੇ ਲੱਗਦੇ ਆ।
ਆ ਵੀ ਲੱਤਾਂ ਦੱਦੀਆਂ ਈ।
ਹੂੰ। ਚੱਲਾਂ ਲਿਆ ਪਾਈਏ। ਵੈਸੇ ਹਨਾ ਆਹ ਪਾਉਣ ਦੀ ਥੱਲੇ ਦੀ ਲੋੜ ਹੀ ਨਹੀਂ ਆ, ਜਿਹੜਾ ਇਨਰ ਜਿਹਾ ਵੈਸੇ ਆਹ ਹੋ ਹੀ ਗਿਆ ਸੀ ਹਨਾ, ਕਿ ਨਹੀਂ? ਮੈਂ ਆ ਤਿਆਰ ਹੋ, ਤਿਆਰ ਹੋ, ਸਹੀ ਗੱਲ ਹੀ। ਹਾਏ, ਜੋ ਜੋਤੀ ਅੱਤੀ ਕਹਿੰਦੀ ਮੈਂ ਵੀ ਜਾਣਾ ਹੈ। ਹਰਗੁਣ ਨੂੰ ਰਹਿਣ ਦੀ ਇੱਥੇ ਚਾ, ਹਰਗੁਣ ਨੂੰ ਰਹਿਣ ਦਿੰਦੇ ਆ। ਨਹੀਂ ਨਹੀਂ, ਚੱਲ ਚੱਲੀਏ। ਓ ਚੱਲ ਚੱਲ, ਤੂੰ ਜਾਣਾ ਆ, ਜਾਣਾ। ਹਾਏ, ਤਾਂ ਹੁਣ ਭਾਵੇਂ ਤੜਾ ਲਈ ਕਿੱਦਾਂ ਡਿੱਗਦੀ। ਚੱਲ ਸਿੱਧੀ ਖਲੋ, ਫਿਰ ਮੈਂ ਮਾਰਨਾ ਹੀ। ਚੱਲ ਸੂਟ ਛੇਤੀ ਪਾ ਲਾ, ਤੂੰ ਮੇਰੀ ਗੱਡੀ ਬੜੀ।
ਬਸ।
ਓ ਜੀ ਇਹ ਸ਼ੇਰਾ, ਮੈਂ ਕਹਿੰਦਾ ਟਵਰ ਹੀ ਪਤਲੀ। ਓ ਜੀ ਇਹ ਸ਼ੇਰਾ, ਲਾਈਟਾਂ ਜਗਦੀਆਂ ਵਾ? ਕਿੱਥੇ ਆ ਲਾਈਟਾਂ, ਕਿੱਥੇ? ਦਿਖਾਓ ਮੈਨੂੰ, ਮੈਨੂੰ ਦਿਖਾਓ। ਓ ਬੱਲੇ, ਇੱਧਰ ਸਰਦਾਰ ਸਾਹਿਬ ਨੇ ਵੀ ਰੈਡੀ ਹੋ ਗਏ ਆ, ਤਿਆਰ ਹੋ ਗਏ ਆਪਾਂ। ਸੰਦੀਪ ਤਿਆਰ ਹੋਣ ਵਾਸਤੇ ਗਈ ਹੈ, ਉਹਨੂੰ ਟਾਈਮ ਲੱਗਣਾ ਅਜੇ।
ਆਜੋ।
ਹਾਂਜੀ, ਚਲੋ।
ਆਜੋ। ਪਾਸੀ
ਬਾਹਰ ਬਾਹਰ ਕਿੱਥੇ ਜਾਣਾ ਵਾ?
ਪਾਸੀ।
ਮੈਂ ਜਾ ਰਿਹਾ ਸਲੂਨ, ਦੋ ਮਿੰਟ ਵਾਸਤੇ ਫੋਨ ਆਇਆ ਆ, ਤੇ ਨਾਲੇ ਸਬਜ਼ੀ ਲਿਆਉਣੀ ਆ, ਮਸ਼ਰੂਮ। ਹੈਂ,
ਕੰਮ ਕਰਨਾ ਉਹਨੇ।
ਕਿੰਨੇ ਕੰਮ ਕਰਨਾ ਆ?
ਪਾਪਾ ਨੇ।
ਹਾਂ।
ਹਾਂ, ਕੋਟ ਕੋਟ ਪੈਂਟ ਪਾਇਆ ਸੀ।
ਕੋਟ ਪੈਂਟ ਪਾਇਆ, ਸਮਾਈ ਅਸੀਂ ਦੇਣੀ।
ਨਹੀਂ ਦੇਣੀ ਹੈ।
ਹਾਂ, ਹੈ ਹੈ ਆਖਣੀ ਕੰਮ ਘੈਂਟ ਪੂਰਾ।
ਕਿਆ ਹੁਣ ਦੱਸ ਦਿੰਦਾ ਭਾ, ਸਫਾਈ ਨਹੀਂ ਦੇ ਦਿੰਦੇ ਤੇ ਸਾਡੀ ਸਾਰਿਆਂ ਨਾਲ ਮਗਾਈ ਹੋ ਗਿਆ।
ਹੈਂ, ਤੂੰ ਸਾਡੀ ਸਾਰਿਆਂ ਨੇ ਵਿਗਾੜੀ ਜਾਂਦੇ ਆ। ਹੈਂ, ਬੰਦੇ ਚੰਗੇ ਉਦਾਂ ਯਾਰ, ਬੰਦੇ ਵਿਚਾਰੇ ਬੰਦੇ।
ਬੰਦੇ।
ਮੈਨੂੰ ਵੀ ਲੈ ਜਾਓ ਨਾਲ।
ਆਜੋ
ਬੜੀ ਸੋਹਣੀ ਆਉਂਦੀ ਅੱਜ।
ਕਹਾ ਜੋ ਗੱਦੀ, ਕਹ ਗੱਦੀ 'ਚ ਬਹਿ ਜਾਓ।
ਕਹਿ ਦੇ ਲਵ you, ਦਾਦੀ ਨੂੰ ਕਹਿ ਦੇ ਲਵ you.
ਦਾਦੀ ਲਵ ਜੀ ਕਰ ਦੋ। ਚਲੋ ਲੈ ਵੀ ਸੰਦੀਪ ਹੋ ਗਈ ਰੈਡੀ।
ਤੂੰ ਮੈਨੂੰ ਲੱਗ ਰਿਹਾ ਹਾਂ।
ਲਾਈਟਾਂ ਕੋ ਬੰਦ ਕੀਤੀਆਂ? ਹਨੇਰੇ ਘੁੱਪ ਕਰਤਾ ਆ।
ਕਹਿ ਪਹਿਲਾਂ ਕਹਿ ਕਹਿ ਮੈਂ ਕੱਟ ਲੱਗ ਜਾਣਾ। ਪਤੀ ਨਹੀਂ ਆਉਂਦੀ।
ਸੋਹਣਾ ਲੱਗਾ ਸੰਦੀਪ ਨੂੰ ਸੂਟ। ਮੰਮਾ ਦੀ
ਗੱਡੀ ਵੀ ਨਹੀਂ ਨਾ ਕੋਈ।
ਕੱਪੜੇ ਗੰਦੇ ਕਰਨ ਡਈ ਆ।
ਆਪਾਂ ਨਹੀਂ ਮਾਰਨਾ ਸਟਾਰਟ ਕਰਦਾ ਤੂੰ ਇੱਕ ਵਾਰ।
ਲੈ ਵੀ ਚੱਲ ਪਿਆ ਆਪਾਂ ਹੁਣ। ਬਲੂਟੁੱਥ ਕਰਦੇ ਆ ਹੁਣ। ਸੰਦੀਪ ਭਰਾ ਨੂੰ ਨਾਲ ਲੈ ਲਿਆ ਵਾ। ਮੈਂ ਚਲ ਵਾਧਾ ਹੋ ਜਾਂਦਾ ਯਾਰ, ਹਨੇਰਾ ਹੋ ਜੇ ਤੇ ਬੰਦਾ ਨਾਲ ਚਲੋ ਇੱਕ ਜ਼ਰੂਰੀ ਹੈ ਯਾਰ ਆਪਣੇ।
ਲਾ ਕਨੈਕਟ ਕਰ।
ਹੂੰ। ਆਹ ਅਨੰਦਪੁਰ ਸਾਹਿਬ ਦਾ ਕਰਕੇ ਵੇਖੋ ਲੰਗਰ ਚੱਲ ਰਹੇ ਆ ਸਾਰੇ ਇਧਰ।
ਹੁਣ ਜਲੰਧਰ ਰੋਡ ਸਾਰਾ ਹੀ ਭਰਿਆ ਹੋਣਾ ਲੰਗਰ।
ਸਾਰਾ ਭਰਿਆ ਹੋਣਾ, ਸਹੀ ਗੱਲ, ਸਹੀ ਗੱਲ। ਬੜਾ ਲੰਗਰ ਹੁੰਦਾ ਉਧਰ ਵੀ, ਹਾਂ ਸਹੀ ਗੱਲ। ਤੰਦੋਈ ਵੀ ਆ, ਬੜਾ ਬੜਾ ਬੜਾ, ਸਹੀ ਗੱਲ। ਟੋਲ ਤੇ ਰਸ਼ ਕਰੋ ਚੈੱਕ। ਹਰਗੁਣ ਮੇਰੀ ਅੱਜ ਕਹਿਣ ਡਈ ਮੇਰਾ ਮਨ ਖਰਾਬ ਹੋਣ ਡਿਆ, ਕਹਿੰਦੀ ਉਲਟੀ ਹੋਣ ਪੈਣ ਡਈ ਆ। ਲੈ ਪਹੁੰਚ ਗਏ ਆ ਪੈਲਸ ਦੇ ਵਿੱਚ, ਰਿਜ਼ੋਰਟ ਕਹਿ ਸਕਦੇ ਹਾਂ ਹੁਣ। ਵਧੀਆ ਸੋਹਣਾ ਆ। ਗੱਡੀ ਕਿੱਦਾਂ ਲੱਗੀ? ਇੱਕ ਵੱਜ ਕੇ ਤੇ ਨੌ ਮਿੰਟ ਤੇ ਪਹੁੰਚੇ ਆ। ਪਾਲਾ ਹੋ ਜਾ ਯਾਰ ਰੈਡੀ ਐਨ। ਆਏ ਹਾਏ ਵਾ ਗੰਜ ਤੇ ਕੀ ਪਾਉਣਾ ਅੱਜ ਓਏ? ਏਦਾਂ ਚੱਲੂ ਕੰਮ ਹੈ।
ਹਰਗੂ ਆ ਜਾ, ਵਿਆਹ ਆ ਗਿਆ, ਵਾਹ ਆ ਗਏ ਵਾਹ।
ਵਿਆਹ ਆ ਗਿਆ, ਕਹਿੰਦੀ ਵਿਆਹ ਆ ਗਿਆ। ਹਰਗੁਣ ਅੱਗੇ ਪਤਾ ਕਹਿੰਦੀ, ਹਰਗੁਣ ਕਹਿੰਦੀ ਪਾਪਾ ਦੇ ਵਿਆਹ ਚੱਲੇ ਆ।
ਇੱਧਰ ਆ ਕੇ ਸ਼ੂਜ਼ ਪਾ।
ਐ ਦੀਦੀ ਵੇਖ ਰਹੇ ਆਹ ਨੀਚੇ ਕਰ ਦੋ ਇਹਦਾ। ਅਸੀਂ ਤਾਂ ਬਸ ਮੈਚ ਵੇਖਣ ਲੱਗ ਪੈਣਾ ਵਾ ਥੋੜੇ ਟਾਈਮ ਤੱਕ ਬਸ। ਹੈਂ ਆ ਜਾ ਆ ਜਾ ਆ ਜਾ। ਓਹੋ, ਇਹ ਬਾਹਰ ਹੀ ਸ਼ੂਟ ਕਰਾਇਆ ਮੈਨੂੰ ਲੱਗਦਾ ਭਾਜੀ ਨੇ ਹਨਾ, ਉਧਰ ਹੀ ਉਧਰ ਹੀ ਕਰਵਾਇਆ ਵਾ ਹਨਾ। ਮੈਂ ਜੱਟ ਜੰਮਲਾ ਪਗਲਾ ਦੀਵਾਨਾ। ਭਾਜੀ ਨੇ ਆਖਣਾ ਇਹ ਮਖੌਲ ਕਰਨ ਨਹੀਂ ਹਟਦਾ ਵੀ। ਹੈਂ ਇੱਧਰ ਦੇਖੋ ਓਲਡ ਇਹ ਕਾਲਜ ਉੱਥੇ ਮੈਨੂੰ ਲੱਗਦਾ ਕਾਲਜ ਵਗੈਰਾ ਹੋ ਕੋਈ ਲੱਗਦਾ ਉਹ। ਹਾਂ
ਹੋ ਗਈ ਤਾਈ ਕਿ ਨਹੀਂ?
ਹੈਂ ਨਹੀਂ ਆਈ ਨਹੀਂ ਹੋਣੀ ਅਜੇ ਕਿ ਜੇ ਆਈ ਹੁੰਦੀ ਤੇ ਉਹਨੇ ਮਿਲ ਜਾਣਾ ਹੈਗਾ। ਹੂੰ ਕਰੋ ਚੈੱਕ ਵੀ ਪ੍ਰੋਗਰਾਮ। ਸਾਡੇ ਨਾਲ ਇਹਦਾ ਫਾਇਦਾ ਹੋ ਹੀ ਗਿਆ ਨਾ ਕਿ ਨਹੀਂ? ਲਓ ਜੀ ਵਿਆਹ ਵਾਲੇ ਵੀਰ ਨੂੰ ਖਵਾ ਦਈਏ। ਵਿਆਹ ਵਾਲੇ ਵੀਰ ਜੀ ਖਾਓ। ਫੋਟੋ ਆਪਾਂ ਇੱਕ ਦੋ ਕਲਿੱਕ ਕਰ ਲਈਆਂ ਨੇ ਥੰਬਨੇਲ ਲਾਉਣ ਵਾਸਤੇ। ਤੇ ਹੁਣ ਮੈਂ ਕਿਹਾ ਥੋੜਾ ਘੁੰਮ ਫਿਰ ਲਈਏ। ਗੱਡੀ ਕਿੰਨੀ ਪਿਆਰੀ ਲੱਗੀ ਹੋਈ ਸਾਹਮਣੇ, ਕਰੋ ਚੈੱਕ।
ਓਏ ਕਾਸ਼, ਉਹ ਵੀਰ ਨੂੰ ਪੁੱਛ ਗਿਆ, ਵੀਰ ਜੀ ਮੱਛੀ ਕਿ- ਕਿੱਥੋਂ ਫੜ ਕੇ ਲਿਆਂਦੀ ਜੇ?
ਨਾ ਪੁੱਛਿਆ ਮੈਂ ਇੱਕ ਵਾਰੀ ਉਧਰ ਇਹ ਬੱਕਰਾ ਵੀ ਟੰਗ ਟੰਗਿਆ ਪੂਰਾ ਉਹ ਪਰਲੀ ਸਾਈਡ।
ਓਏ ਕਿੱਥੇ ਟੰਗਿਆ ਬੱਕਰਾ? ਉਹ ਨਹੀਂ, ਉਹ ਭੇਡੂ ਆ ਭਾਜੀ।
ਢਿੱਡ ਵੀ ਮੇਰੇ।
ਨਹੀਂ ਭਾਜੀ, ਭਾਜੀ ਹੋਣਾ ਗੁੱਸਾ ਕਰਨਾ ਜਿੰਨਾਂ ਦਾ ਵਿਆਹ ਉਹਨਾਂ ਨਾਲ, ਮਾਮੇ ਤੁਸੀਂ ਕੀ ਕਾਂਡੇ?
ਹਾਂ।
ਨਹੀਂ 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 ਭਾਜੀ, ਬੱਕਰਾ ਹੀ ਬੱਕਰਾ ਹੀ ਆ ਭਾਜੀ, ਬੱਕਰਾ ਹੀ। ਗਲਤੀ ਹੋ ਗਈ ਆ ਸਾਡੀ, ਬੇਇੱਜ਼ਤੀ ਨਾ ਕਰਿਓ ਹੁਣ, ਠੀਕ ਆ? ਬੱਕਰਾ ਹੀ ਆ, ਵੇਖ ਲਓ।
ਹਾਂਜੀ ਭਾ।
ਮੈਂ ਖਾ ਰਿਹਾ ਦਹੀਂ ਭੱਲਾ ਤੇ ਇੱਧਰ ਇਹਨੂੰ ਕਿਹਾ ਇਹਨੂੰ, ਹਾਂ ਇਹਨੂੰ ਕਹਿੰਦੇ ਜਿਹੜੀ ਖਾਣ ਦੇ ਤੁਸੀਂ ਪਾਓ ਭਾਜੀ।
ਪਾਓ।
ਬੜਾ ਘੈਂਟ ਨੇਚਰ ਲੈ ਵੀ ਬਾਈ ਦਾ, ਸੱਚੀ ਨਾ ਵੀ ਐਦਾਂ ਵੇਲਾ ਗੱਲ ਨਹੀਂ, ਤਿੰਨ ਮਹੀਨੇ ਹੋ ਗਏ, ਚਾਰ ਮਹੀਨੇ, ਜ਼ਿਆਦਾ ਹੀ ਹੋ ਗਿਆ ਵੈਸੇ, ਜ਼ਿਆਦਾ। ਬੜਾ ਘੈਂਟ ਨੇਚਰ। ਮਲਵਈ ਵਾਲੇ ਬਹਿ ਜਾ ਬਹਿ ਜਾ ਕਰਾਉਂਦੇ ਆ। ਜਾਂ ਮੇਲਾ ਭਾਜੀ ਨੂੰ। ਓਏ ਭਾਜੀ, ਮੈਂ ਤੇ ਮਿਲ ਲਿਆ ਭਾਜੀ। ਹਰਗੁਣ, ਹਰਗੁਣ ਦੇਖੀ ਫੋਟੋਆਂ ਹਨਾ, ਬਹੁਤ ਸੋਹਣੀਆਂ ਯਾਰ, ਕਲਿੱਕ ਕੀਤੀਆਂ, ਬਹੁਤ ਸੋਹਣੀਆਂ ਹਨਾ। ਯਾਰ ਕਰਵਾਈਆਂ ਕਿੱਥੇ ਹੋਣਗੀਆਂ ਹਨਾ, ਸੋਹਣੇ ਬੜਾ ਕੰਮ ਘੈਂਟ ਕੀਤਾ
ਬੜਾ ਘੈਂਟ ਹੋਇਆ ਚੀਜ਼।
ਯਾਰ ਹਵੇਲੀ ਆ।
ਹਨਾ।
ਅ- ਅੱਧਾ ਉਹਨਾਂ ਨੇ ਬਾਹਰ ਸ਼ੂਟ ਕਰਵਾਇਆ ਵਾ।
ਹਾਂ, ਅੱਧਾ ਤੇ ਬਾਹਰ ਦੇਸ਼ ਹੋਇਆ, ਸਹੀ ਗੱਲ ਹੈ ਹਨਾ। ਆ ਆਵੇ ਮੋਢੇ ਦਾ ਹੱਥ ਰੱਖੋ ਭਾਜੀ, ਉਹਨਾਂ ਨੇ ਆਪਣੇ ਰੱਖ ਲਏ ਮੋਢਿਆਂ ਤੇ, ਆਪਣੇ ਹੱਥ ਆਪੇ ਰੱਖ ਲਏ।
ਹਾਂ।
ਕਿੰਨੇ ਕਿੰਨੇ ਸੋਹਣੀ ਹਨਾ, ਹਨਾ, ਬਹੁਤ ਸੋਹਣੀਆਂ ਆਈਆਂ ਫੋਟੋਆਂ। ਉਹ ਕਿਉਂ ਕਰ ਚੈੱਕ ਹੈਂ? ਇਹ ਯਾਰ ਮੈਨੂੰ ਇਵੇਂ ਕਿਉਂ ਲੱਗਦਾ ਯਾਰ ਇਹ ਹਵੇਲੀ ਕਿਤੇ ਵੇਖੀ ਹੈ ਯਾਰ। ਇਸ ਨਹੀਂ ਉਹ ਨਹੀਂ ਜਿੱਥੇ ਅਸੀਂ ਗਏ।
ਦਰਬਾਰ ਸਾਹਿਬ ਆਹੋ।
ਨਹੀਂ ਨਹੀਂ ਨਹੀਂ, ਇਹ ਉਹ ਹੀ ਆ ਯਾਰ ਜਿਹੜੀ ਬਟਾਲੇ ਵਾਲੀ ਸਾਈਡ ਆ, ਮੈਨੂੰ ਇਦਾਂ ਕਿਉਂ ਲੱਗਦਾ ਜਿੱਦਾਂ ਉਹ ਹੀ ਆ, ਉਹ ਹੀ ਆ।
ਬਟਾਲੇ। ਹਾਂ, ਉਹੀ ਆ।
ਇਹ ਇਹ ਹਵੇਲੀ ਆਪਾਂ ਗਏ ਆ, ਇਹ ਜਿੱਥੇ ਸ਼ੂਟ ਕਰਵਾਇਆ ਵਾ ਨਾ, ਇਹ ਬਟਾਲੇ ਚ ਨਹੀਂ ਯਾਰ, ਕਿਹੜੇ ਪਿੰਡ ਚ ਪੈਂਦੀ ਸੀ, ਵੇਖਣ ਨਹੀਂ ਗਏ ਵੇ?
ਬਟਾਲੇ ਜਿੱਥੇ ਸ਼ੂਟ ਹੋਇਆ ਇਹਨਾਂ ਦਾ। ਆਹੋ, ਮੈਨੂੰ ਪਤਾ ਵਾ ਦਰਬਾਰ
ਇਹ ਜਿ- ਜਿੱਥੇ ਜਿੱਥੇ ਕਹਿੰਦੇ ਵੀ ਸਰੀਆ ਖਤਮ ਹੋ ਗਿਆ ਇਹ ਸਾਰਾ ਹੀ, ਇਹ ਜਿੱਥੇ ਕੋਠੀ ਕੋਈ ਪਹਿਲੇ ਤਿਆਰ ਹੋਇਆ ਸੀ ਇਹ ਕੁਝ ਕੁ ਫੋਟੋ।
ਦਰਵਾਜ਼ੇ।
ਹਾਂ ਆ ਆ ਸਾਰੇ ਆ, ਮੈਨੂੰ ਹੁਣ ਪਤਾ ਲੱਗ ਗਿਆ ਵਾ।
ਮੈਨੂੰ ਲੱਗਦਾ ਉਹ ਹਵੇਲੀ ਇਹਨਾਂ ਨੇ ਰੈਡੀ ਕਰਤੀ ਆ ਫੋਟੋ ਸ਼ੂਟ ਲਈ, ਹਨਾ?
ਆ ਮੈਨੂੰ ਵੀ ਲੱਗਦਾ ਜਾਂ ਉਹ ਕਰਦੀ ਹੈ, ਸਹੀ ਗੱਲ ਨਹੀਂ।
ਉਹੀ ਆ।
ਨਹੀਂ ਨਹੀਂ ਕੋਈ ਚੇਂਜ ਵੀ ਲੱਗਦਾ ਯਾਰ ਕਿਸੇ ਵਾਲੇ।
ਕਿੱਦਾਂ ਕਰਕੇ ਆ ਵੇਖ ਲਓ ਮਿੱਟੀ ਖਾਣ ਤੋਂ।
ਕਰੋ ਚੈੱਕ। ਹਰਗੁਣ ਮੈਂ ਯਾਰ
ਮੈਨੂੰ ਤੇ ਉਹੀ ਲੱਗਣ
ਲੈ ਵੀ ਭਾਜੀ ਤਾਂ ਨਾ ਆਖਣਗੇ ਵਲੌਗ ਨਹੀਂ ਬਣਾਇਆ ਕਿ ਨਹੀਂ ਵੀ। ਕਰੋ ਚੈੱਕ।
ਚਲੋ ਬੜਾ ਵਾ।
ਬਾਕੀ ਬਾਹਰ ਦੀਆਂ ਹੀ ਆ ਸਾਰੀਆਂ ਹੀ, ਹਨਾ। ਇਹ ਤਾਂ ਚਲੋ ਆਮ ਗੱਲ ਆ, ਜਿਹੜੀ ਓਲਡ ਚੀਜ਼ਾਂ ਉਹ ਦੇਖਣ ਦਾ ਮਜ਼ਾ ਆਉਂਦਾ ਹੈ, ਹਨਾ। ਹਾਂ,
ਚਲੋ।
ਕਾਸ਼ ਨੂੰ ਫੜ।
ਲੈ ਵੀ ਆਹ ਬਾਈਕ ਤੁਸੀਂ ਕਰਵਾ ਸਕਦੇ। ਲੈ ਫ੍ਰੀ ਦੇ ਵਿੱਚ ਵੀਰ, ਤੇਰੀ ਪ੍ਰਮੋਸ਼ਨ ਕਰਤੀ ਫ੍ਰੀ ਦੇ ਵਿੱਚ। ਠੀਕ ਆ, ਲੈ ਵੀ ਓਕੇ, ਚਲੋ ਆਜੋ। ਹਾਂ ਹਾਂ, ਮੂਰਤੀ ਸੋਹਣੀ।
ਇੱਧਰ ਲਾਇਆ ਮੈਚ, ਮੈਚ ਲਾਇਆ।
ਅੱਛਾ, ਤੂੰ ਕੀ ਗਿਆ ਜਦੋਂ ਖਿਡਾਰੀ ਆਊਟ ਹੁੰਦੇ ਮੈਂ ਪਤਾ ਕੀ ਕਰਦਾ? ਇਧਰ ਕੰਮ ਚੈੱਕ ਕਰੋ।
ਹਰਗੁਣ ਨੂੰ ਥੱਪੜ ਪਿਆ। ਨੈਪਕਿਨ ਖਾਂਦੀ ਪਈ ਸੀ ਤਾਂ ਪਿਆ। ਇੱਧਰ ਦਿਖਾ। ਹਰਗੁਣ ਦੇ ਨਾ ਆਪਣਾ ਬੁੱਗਾ ਹੀ ਸਾਫ਼ ਕਰੀ ਜਾਂਦੀ ਹੈ। ਕੀ ਖਾ ਲਿਆ ਜਿਹੜਾ ਖਾ- ਲੱਗ ਗਿਆ ਤੇਰੇ? ਕਾਸ਼ ਦੀ ਡਿਮਾਂਡ ਕੀ ਆ?
ਤੁਸੀਂ ਨਾ ਤੁਸੀਂ ਲਿਮਕਾ।
ਕੀ
ਹੂੰ
ਤੁਸੀਂ ਕੀ ਖਾਣਾ?
ਖਾਏਗਾ ਕਾਸ਼?
ਕੁਛ ਹੈਗਾ।
ਹੈ?
ਕੁਛ ਹੈਗਾ।
ਕੁਛ ਨਹੀਂ ਹੈਗਾ। ਓ ਹਰਗੁਣ ਦੀ ਚੀਜੀ
ਮੇਰੇ ਨਾ।
ਮੈਨੂੰ ਦੇ ਦੇ।
ਜੇ ਜੇ ਨਾ ਮੈਂ ਕਹਿਣਾ
ਨਹੀਂ ਦੇਣਾ।
ਦੇ ਦੇ।
ਵਲੌਗ ਬਣਾਈ ਇੱਧਰ ਕਰ, ਵਾਈਡ ਐਂਗਲ ਕਰ ਲਾ। ਮੈਂ ਕਿਹਾ ਜੇ ਨਾ ਉਹ ਭਾਜੀ ਨੇ ਮੈਨੂੰ ਪਿੱਛੇ ਨਾ ਵਿਆਹ ਵਾਲੇ ਨੇ, ਭਰਾ ਨੇ ਆਪਣੇ ਨੇ, ਤੇ ਦੀਪਕ ਵੀ ਆਹ ਚ ਕਮੀ ਤੇ ਨਹੀਂ ਰਹਿ ਗਈ।
ਲੈ ਮੈਂ ਖੋਲ
ਮੈਂ ਕਿਹਾ ਭਾਜੀ ਇੱਕੋ ਕਮੀ ਰਹਿ ਗਈ, ਜੇ ਕਿਤੇ ਨਾ ਮੈਚ ਵੇਖਣ ਵਾਸਤੇ ਐਲ ਸੀ ਡੀ ਲਵਾ ਦਿੰਦੇ ਨਾ ਤੇ ਸਭ ਤੋਂ ਵਧੀਆ ਕੰਮ ਹੋ ਜਾਣਾ ਸੀ ਕਿ ਨਹੀਂ? ਬਹਿ ਜਾ ਬਹਿ ਜਾ ਹੋ ਜਾਣੀ ਇੱਕ ਵਾਰੀ।
ਮਮਾ ਤੇ ਮੈਂ
ਖਾ ਲੋ।
ਚਾਲੀ ਖਾ ਗਿਆ।
ਸਾਰੀ ਖਾ ਗਿਆ ਵਾ, ਖਾ ਲੋ। ਕਿੱਥੇ
ਇਧਰ ਆ।
ਆਜੋ।
ਕੀ ਅਬ ਉਹਨੂੰ ਕਾ ਨੂੰ ਕਹਿ ਦੇ, ਕਹਿ ਮੈਨੂੰ ਚਾਚੂ ਲਿਆ ਦੋ ਚਿਪਸ, ਅੰਕਲ ਚਿਪਸ ਲਿਆ ਦੋ।
ਇੱਧਰ ਆਓ।
ਜਾ ਵੇ ਚਾਚੂ ਨਾਲ ਚਲ ਜਾ, ਜਾ ਕਾ ਲਿਆ ਦੇ ਇਹਨੂੰ, ਉਹ ਵੀ ਟੰਗੇ ਪਏ ਸਾਰੇ, ਦੁਕਾਨ ਲੱਗੀ ਪੂਰੀ ਕਰਿਆਨੇ ਦੀ।
ਇਹਨੂੰ ਇੱਥੇ ਇੱਥੇ ਬੈਠ, ਤੈਨੂੰ ਇੱਥੇ ਲਿਆ ਦਾਂਗੇ। ਮੈਂ ਤੇਰੇ ਪਾਪਾ ਜਾਂਦੇ ਹੁਣੇ, ਇੱਥੇ ਲਿਆ ਕੇ ਦਿੰਦੇ ਹੁਣੇ।
ਤੂੰ ਹੀ ਲੈ ਜਾ ਹਾਂ ਇਹਨੂੰ, ਚੱਕ ਕੇ ਲੈ ਜਾ।
ਇਹਨੂੰ ਕਿਉਂ ਲੈ ਜਾਓ?
ਉਹਨਾਂ ਨੇ ਕਹਿਣਾ ਤੂੰ ਖਾਣੇਗਾ ਨਹੀਂ, ਬੱਚੇ ਦੇ ਭੁਲੇਖੇ ਮਿਲਨੇ ਆ।
ਹਾਂ, ਬੱਚੇ ਦੇ ਭੁਲੇਖੇ ਮਿਲਣੇ।
ਆ ਸਹੀ ਗੱਲ ਹੀ ਆ। ਤੂੰ ਵੀ ਕਹਿ ਦੀ ਨਾ ਜੋ ਨਿੱਕਾ ਜਿਹਾ ਨਿਆਣਾ ਹੈਗਾ ਤੇ ਤੂੰ ਜਾਂ ਫਿਰ ਤੂੰ ਕਹਦੇ
ਕਿ ਮੈਂ ਬੱਚਾ ਹੀ ਹਾਂ।
ਮੈਂ ਉਹ ਇੱਥੇ ਤੱਕ
ਤੂੰ ਕਹਦੀ ਜਾਂ ਫਿਰ ਜਾਂ ਫਿਰ ਇਹ ਗੱਲ ਕਹਦੀ ਮੈਂ ਬੱਚਾ ਹੀ ਆ।
ਉਹ ਚੱਲਿਆ ਚਾਚੂ, ਜਾ ਲੈ ਆ।
ਚਲੋ ਚੱਲ ਦੋਵੇਂ ਜਣੇ ਆਪਾਂ ਲੈ ਕੇ ਆਈਏ।
ਜਾ ਨਾ ਮੇਰੇ ਲਾਗੇ ਫਿਰ ਇਹ
ਜਾਂਦੇ ਆ।
ਕੋਟ ਪਵਾਤਾ ਏਦਾਂ।
ਇਕੱਲੇ।
ਕੀ ਕਰਨ ਚਾਹੀਦਾ, ਕੀ ਕਰਨਾ?
ਨਹੀਂ ਲੈਣਾ ਬੈਲੂਨ, ਨਹੀਂ ਲੈਣਾ। ਫਿਸ਼ ਕਿੱਥੇ ਅੱਗੋਂ? ਉਹ ਫਿਸ਼, ਹਾਏ ਫਿਸ਼, ਓਏ ਫਿਸ਼, ਓਏ ਟੂ ਐਕਸ ਹਰਗੁਣ, ਓਏ ਫਿਸ਼।
ਨੌ ਸੌ ਰੁਪਏ ਕੀ ਕਰਨੇ? ਜਾਣਾ ਕਿੱਥੇ? ਤੁਰ ਕੇ ਜਾਣਾ।
ਅੱਜ ਨੇ ਫਿਸ਼ ਖਾਣੀ ਉਹਦੀ, ਤਾਂ ਹੀ ਡਿਆ ਫਰਾਈ ਕਰਨਾ।
ਹਾਂ, ਉਹ
ਜਾ ਉਹਨਾਂ ਕੋ ਜੂਸ ਲੈ ਕੇ ਆ,
ਬੱਕਰਾ ਖਾਣਾ ਹੀ ਤਵੇ ਤੇ ਫਰਾਈ ਕਰਨ ਡਿਆ।
ਜਾ ਕਾ ਲੈ ਕੇ ਆ ਜੂਸ।
ਕਿਹੜਾ ਪੀਣਾ ਪਾਈਨਐਪਲ ਕਿਹੜਾ ਪੀਣਾ?
ਉਹ ਐਵੇਂ ਉਹ ਉਹ ਲਾਈ ਜਾਂਦੇ, ਐਵੇਂ ਹੀ ਫਰਾਈ ਜਾਂਦੇ।
ਕੀ ਹੋਇਆ, ਕੀ ਹੋਇਆ? ਇੱਥੇ ਆਣਾ
ਲਿਆ ਦਿੰਨੇ ਕਾਕੇ, ਠਹਿਰ ਕੇ ਲਿਆ ਦਿੰਨੇ, ਫਿਰ ਤੂੰ ਇੱਧਰ ਉੱਧਰ ਭੱਜਣਾ ਵਾ। ਆਪਾਂ ਹੋਰ ਕੁਛ ਲੈ ਕੇ ਦਈਏ ਹਰਗੁਣ ਨੇ? ਅੰਕਲ ਚਿਪਸ ਖਾਣੇ? ਚਲੋ ਲੈ ਕੇ ਦਈਏ। ਉੱਥੇ ਦੁਕਾਨ ਲੱਗੀ ਆ, ਉਹ ਵੇਖੋ ਦੁਕਾਨ ਲੱਗੀ।
ਨਹੀਂ, ਉਹ ਨਹੀਂ ਖਾਣਾ, ਉਹ ਜੂਸ ਆ ਗਿਆ ਹਰਗੁਣ, ਤੈਨੂੰ ਜੂਸ ਪਿਆਉਣਾ। ਕੀ ਲੈਣਾ ਵਾ? ਕੀ ਲੈਣਾ ਵਾ? ਕੀ ਲੈਣਾ ਵਾ? ਕੀ ਦੱਸ ਪਹਿਲਾਂ। ਕੀ ਉਹ ਉਹ ਕੀ ਉਹ ਕੀ ਆ? ਬੈਲੂਨ। ਇੱਧਰ ਆਇਆ ਚੰਗਾ ਫੇ, ਬਾਏ। ਮੈਂ ਚੱਲਿਆ ਘਰ, ਮੈਂ ਚੱਲਿਆ ਘਰ, ਬਾਏ, ਮੈਂ ਨਹੀਂ ਆਉਣਾ।
ਨਾ ਜਾਈ ਬਹੂਗੀ, ਪਾਪਾ ਨੂੰ ਆ ਲੈਂਦੇ। ਆ ਗਈ।
ਗੱਡੀ ਬੜੀ ਉਹ ਆਈ ਹੈ ਦੂਜੀ, ਉਹ ਲੈਂਡ ਰੋਵਰ ਆਈ ਓ। ਹਾਂਜੀ, ਉਧਰ ਥੋੜੀ ਜਾਣਾ ਪੁੱਤ, ਇੱਧਰ ਆ, ਇੱਧਰ ਇੱਧਰ ਆ, ਇੱਧਰ ਆ।
ਤੂੰ ਫੋਟੋ ਖਿਚਾ ਲਓ। ਹਰਗੁਣ ਏਦਾਂ ਫੋਟੋ ਖਿਚਾਉਂਦਾ ਸਾਡਾ। ਹੈਂ, ਬਹਿ ਜਾਓ, ਬੈਠਾ ਨਹੀਂ ਜਾਣਾ, ਪਾਪਾ ਬਿਠਾਉਂਦੇ ਆ ਕੇ। ਠੀਕ ਆ, ਓਕੇ। ਇੱਧਰ ਆ ਜਾ, ਇੱਧਰ ਬਾਹਰ ਨਾ ਜਾਈ, ਬਾਹਰ ਬਹੂ ਹੀ, ਬਾਹਰ ਨਾ ਜਾਈ, ਇੱਧਰ ਹੋ। ਫਿਰ ਸ- ਆਏ ਉਹਨਾਂ ਨੇ ਫੜ ਲੈਣਾ ਅੰਕਲ ਨੇ, ਤਾਂ ਮਾਰੂਗੇ ਅੰਕਲ। ਆ ਜਾ। ਹੂੰ ਬੈਲੂਨ ਲਿਆ ਦਿੰਨੇ ਤੇ ਰੁਕ ਕੇ। ਹਰਗੁਣ ਨੇ ਚੀਜ਼ੀ ਖਾਣੀ ਹੈ ਨਾ? ਕੀ ਖਾਣਾ ਵਾ? ਕੀ ਖਾਣਾ? ਆਉਣੀ ਆ, ਪਹਿਲਾਂ ਦੱਸ ਕੀ ਖਾਣਾ। ਆ ਗਈ, ਆ ਜਾ ਪਹਿਲੇ ਇੱਧਰ ਆ, ਇੱਧਰ ਆ, ਮੇਰੀ ਗੱਲ ਸੁਣ, ਮੰਮਾ ਦੀ ਗੱਲ ਤੇ ਸੁਣ। ਕੀ ਖਾਣਾ?
ਟਿੱਕੀ।
ਟਿੱਕੀ ਖਾਣਾ ਵਾ? ਕਦੀ ਤੂੰ ਕੁਛ ਖਾਣਾ, ਕਦੀ ਕੁਛ ਖਾਣਾ।
ਕਿੱਟੀ ਖਾਣਾ, ਕਿੱਟੀ।
ਕਿੱਟੀ ਕਿ ਟਿੱਕੀ?
ਟਿੱਕੀ।
ਲਿਆ ਦਿੰਦੇ ਆ, ਲੈਣ ਗਏ ਆ।
ਪਰ ਗਰਮੀ ਵੀ ਅੱਜ ਬਹੁਤ ਜ਼ਿਆਦਾ ਅੱਤ ਹੋਈ ਪਈ ਗਰਮੀ ਵਾਲੀ ਵੀ, ਕਿ ਨਹੀਂ?
ਆਪਣੀਆਂ ਹੋ ਗਈਆਂ ਹੁਣ ਜਾਣ ਦੀਆਂ ਤਿਆਰੀਆਂ ਤੇ ਆਪਾਂ ਚੱਲੇ ਆ ਹੁਣ ਵਾਪਸੀ। ਇਧਰ ਸ਼ੂਟ ਹੋ ਰਿਹਾ। ਆਜੋ ਆਜੋ, ਕੀ ਆ, ਆਜੋ ਆਜੋ ਆਜੋ। ਓਹੋ, ਹੁਣ ਤੇ ਗੱਡੀਆਂ ਬਹੁਤ ਲੈ ਵੀ ਲੱਗ ਗਈਆਂ, ਬਹੁਤ ਜ਼ਿਆਦਾ। ਐ ਅੱਤ ਹੋ ਗਈ ਵੈਸੇ ਗੱਡੀਆਂ ਵਾਲੀ ਤੇ। ਵੇਖੋ, ਕਰੋ ਚੈੱਕ ਇੱਧਰ ਉੱਧਰ ਸਾਰੇ।
ਇਹ ਕੋਟੀ।
ਹਾਂ, ਗਰਮੀ ਲੱਗਣ ਲੱਗ ਗਈ।
ਪੂਰੀ ਹੱਥ ਦੀ ਗਰਮੀ ਹੈ।
ਲੈ ਵੀ ਘਰੇ ਪਹੁੰਚਣ ਵਾਲੇ ਆ। ਉਹਨੂੰ ਕਾਸ਼ ਨੂੰ ਆਪਾਂ ਛੱਡ ਆਏ ਉੱਥੇ। ਕਹ ਦਾਦੀ ਹਰ ਗੁਣੀ ਕਹ
ਅਗਨੀ ਅਗਨੀ।
ਮੰਮੀ ਅਸੀਂ ਕਰ
ਸਿਲੰਡਰ ਦੀ ਬੜੀ ਸਮੈਲ ਆਉਂਦੀ।
ਹੈ ਆ ਲੀਕ ਹੋਣ ਡਿਆ ਸਿਲੰਡਰ।
ਸਿਲੰਡਰ।
ਨਹੀਂ, ਉਦਾਂ ਹੀ ਜਾ ਫਿਰ। ਦਾਦਾ ਨੂੰ ਤੇ ਵਸ਼ੀ ਪਾ ਲੋ।
ਬੜਾ ਸੋਹਣਾ ਸੂਟ ਪਾਇਆ ਈ।
ਬੂਟ ਲਾ ਲੈ। ਡੈਡੀ ਅਸੀਂ ਕਰ
ਦੌੜ ਸਤਿ ਸ਼੍ਰੀ ਅਕਾਲ। ਬੜਾ ਸੋਹਣਾ ਸੂਟ ਪਾਇਆ ਈ।
ਬੱਸੀ ਦੇ ਪਾ ਦੋ ਭੱਜ ਕੇ ਦਾਦਾ ਨੂੰ।
ਸੋਹਣਾ ਸੋਹਣਾ ਬੁੱਕੜਾ ਪਾਇਆ, ਬੜਾ ਸੋਹਣਾ ਸੂਟ ਪਾਇਆ ਹੋਇਆ।
ਭੱਜ ਗਈ ਉਹ। ਪਹੁੰਚ ਗਏ ਆਪਾਂ ਹੁਣ ਇਹਦੇ ਘਰੇ। ਇਹ ਕਿੰਨੇ ਵਜੇ ਪਹੁੰਚੇ ਅੜ ਜੀ? ਸੱਤ ਵਜੇ ਚ ਪੰਜ ਮਿੰਟ ਰਹਿੰਦੇ ਆ। ਹਾਂਜੀ, ਹਰਗੁਣ ਨੇ ਨੀਂਦ ਹੀ ਬੜੀ ਚੜੀ ਤਾਂ ਨੀਂਦ ਉੱਡ ਗਈ ਆ।
ਹਾਂਜੀ।
ਅਸੀਂ ਸਾਰੇ ਜਣੇ ਮੈਚ ਡੇ ਆ ਦੇਖਣ। ਆਹ ਦੇਖੋ, ਛੱਕਾ ਲੱਗਾ ਹੁਣੇ ਅਜੇ। ਹਰਗੁਣ ਤੇ ਸੌਂ ਗਈ ਆ, ਥੱਕ ਗਈ ਆ ਨਾ।